ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਿਆਣੇ ਅਕਸਰ ਕਹਿ ਦਿੰਦੇ ਆ ਕਿ ਇਹ ਦੁਨੀਆ ਵਿਸ਼ਵਾਸ ਦੇ ਸਿਰ ਤੇ ਟਿਕੀ ਆ, ਪਰ ਸੋਚੋ ਜੇ ਕਿਸੇ ਦਾ ਵਿਸ਼ਵਾਸ ਹੀ ਟੁੱਟ ਜਾਵੇ, ਭਾਵ ਕਿ ਜੇ ਕਿਸੇ ਨੂੰ ਕਿਸੇ ਵੱਲੋਂ ਧੋਖਾ ਮਿਲ ਜਾਵੇ, ਕੋਈ ਵਿਸ਼ਵਾਸਘਾਤ ਕਰ ਜਾਵੇ, ਤਾਂ ਫਿਰ ਉਸ ਇਨਸਾਨ ਦੇ ਲਈ ਦੁਬਾਰਾ ਤੋਂ ਕਿਸੇ ਹੋਰ ਇਨਸਾਨ ਦੇ ਉੱਤੇ ਭਰੋਸਾ ਕਰਨਾ ਬੜਾ ਔਖਾ ਹੋ ਜਾਂਦਾ ਹੈ। ਅਤੇ ਖਾਸ ਕਰਕੇ ਜੇ ਕਿਤੇ ਧੋਖਾ ਕਿਸੇ ਆਪਣੇ ਨੇ, ਕਿਸੇ ਦੋਸਤ ਮਿੱਤਰ ਨੇ ਦਿੱਤਾ ਹੋਵੇ, ਤਾਂ ਫਿਰ ਤਾਂ ਸਾਰੀ ਦੁਨੀਆ ਧੋਖੇਬਾਜ਼ ਲੱਗਦੀ ਆ। ਫਿਰ ਦੁਬਾਰਾ ਤੋਂ ਬੰਦਾ ਕਿਸੇ ਦੇ ਉੱਤੇ ਵੀ ਵਿਸ਼ਵਾਸ ਨਹੀਂ ਕਰ ਪਾਉਂਦਾ। ਇਨਸਾਨ ਅੰਦਰੋਂ ਅੰਦਰ ਹੀ ਟੁੱਟ ਜਾਂਦਾ ਏ, ਨਿਰਾਸ਼ ਹੋ ਜਾਂਦਾ ਏ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਸੀ। ਕਹਿੰਦੇ ਉਹ ਨੌਜਵਾਨ ਲੜਕੇ ਨੇ ਆਪਣੇ ਇੱਕ ਬਹੁਤ ਖਾਸ ਦੋਸਤ ਦੇ ਨਾਲ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ। ਕਹਿੰਦੇ ਦੋਵਾਂ ਨੇ ਹੀ ਰਲ ਕੇ ਮਿਹਨਤ ਕੀਤੀ। ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਦਾ ਕੰਮ ਧੰਦਾ, ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲ ਪਿਆ। ਕਹਿੰਦੇ ਜਦੋਂ ਆਮਦਨੀ ਹੋਣ ਲੱਗੀ, ਉਹ ਕਾਰੋਬਾਰ ਤੋਂ ਪੈਸਾ ਆਉਣ ਲੱਗਾ, ਤਾਂ ਇਹਦੇ ਦੋਸਤ ਨੇ ਧੋਖੇ ਦੇ ਨਾਲ ਸਾਰਾ ਕਾਰੋਬਾਰ ਆਪਣੇ ਨਾਮ ਕਰਵਾ ਲਿਆ। ਕਹਿੰਦੇ ਜਦੋਂ ਇਸ ਲੜਕੇ ਨੂੰ ਪਤਾ ਲੱਗਾ ਕਿ ਮੇਰੇ ਦੋਸਤ ਨੇ ਮੇਰੇ ਨਾਲ ਧੋਖਾ ਕੀਤਾ, ਤਾਂ ਇਹਦੇ ਲਈ ਇਹ ਗੱਲ ਬਹੁਤ ਜ਼ਿਆਦਾ ਦੁਖਦਾਈ ਸੀ। ਇਹਨੂੰ ਪੈਸੇ ਦੇ ਨੁਕਸਾਨ ਦੇ ਨਾਲੋਂ ਜ਼ਿਆਦਾ ਦੁੱਖ ਇਸ ਗੱਲ ਦਾ ਸੀ ਕਿ ਮੇਰੇ ਇਸ ਖਾਸ ਦੋਸਤ ਨੇ ਮੈਨੂੰ ਧੋਖਾ ਦਿੱਤਾ। ਕਹਿੰਦੇ ਇਸ ਕਰਕੇ ਇਹ ਇੰਨਾ ਟੁੱਟ ਗਿਆ, ਇੰਨਾ ਨਿਰਾਸ਼ ਹੋ ਗਿਆ ਕਿ ਇਹਨੇ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਿਆ, ਕਿਸੇ ਦੇ ਨਾਲ ਗੱਲਬਾਤ ਨਾ ਕਰਨੀ। ਕਹਿੰਦੇ ਪਰਿਵਾਰ ਦੇ ਜੀਆਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜੋ ਹੋ ਗਿਆ ਸੋ ਹੋ ਗਿਆ, ਤੂੰ ਹੁਣ ਨਵੇਂ ਸਿਰੇ ਤੋਂ ਸ਼ੁਰੂਆਤ ਕਰ, ਤੂੰ ਨਵਾਂ ਕੰਮ ਧੰਦਾ ਸ਼ੁਰੂ ਕਰ ਲਾ। ਪਰ ਕਹਿੰਦੇ ਇਹਦੇ ਲਈ ਦੁਬਾਰਾ ਸ਼ੁਰੂਆਤ ਕਰਨੀ ਆਸਾਨ ਨਹੀਂ ਸੀ। ਹੁਣ ਇਹ ਕਿਸੇ ਤੇ ਚਾਹ ਕੇ ਵੀ ਯਕੀਨ ਨਹੀਂ ਸੀ ਕਰ ਪਾਉਂਦਾ। ਇਹਨੂੰ ਤਾਂ ਸਾਰੀ ਦੁਨੀਆ ਧੋਖੇਬਾਜ਼ ਲੱਗਣ ਲੱਗੀ। ਹਰ ਵੇਲੇ ਆਪਣੇ ਆਪ ਦੇ ਨਾਲ ਹੋਏ ਧੋਖੇ ਬਾਰੇ ਸੋਚ-ਸੋਚ ਕੇ, ਹਰ ਵੇਲੇ ਆਪਣੇ ਪੈਸੇ ਦੇ ਵਿੱਚ ਪਏ ਘਾਟੇ ਬਾਰੇ ਸੋਚ-ਸੋਚ ਕੇ ਇਹ ਦੁਖੀ ਪਰੇਸ਼ਾਨ ਰਹਿਣ ਲੱਗਾ, ਜਿਸ ਦਾ ਅਸਰ ਇਹਦੇ ਸਰੀਰ ਤੇ ਵੀ ਹੋਣ ਲੱਗ ਪਿਆ। ਹੁਣ ਇਹ ਸਰੀਰਕ ਪੱਖੋਂ ਵੀ ਕਮਜ਼ੋਰ ਹੋ ਰਿਹਾ ਸੀ। ਤਾਂ ਕਹਿੰਦੇ ਇਹਦੇ ਪਰਿਵਾਰ ਵਾਲਿਆਂ ਦੀ ਚਿੰਤਾ ਬਹੁਤ ਜ਼ਿਆਦਾ ਵੱਧ ਗਈ ਕਿ ਜੇਕਰ ਇਹਦਾ ਇਦਾਂ ਹੀ ਹਾਲ ਰਿਹਾ ਤਾਂ ਕਿਤੇ ਇਹਦੇ ਸਰੀਰ ਨੂੰ ਕੋਈ ਵੱਡਾ ਦੁੱਖ ਰੋਗ ਨਾ ਲੱਗ ਜਾਵੇ। ਇਸ ਕਰਕੇ ਇਸ ਲੜਕੇ ਦੇ ਪਿਤਾ ਜੀ ਨੇ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਪੁੱਤਰ ਨੂੰ ਦੁੱਖ ਦੇ ਵਿੱਚੋਂ ਬਾਹਰ ਕੱਢਾਂ। ਕਹਿੰਦੇ ਇੱਕ ਦਿਨ ਇਸ ਲੜਕੇ ਦਾ ਪਿਤਾ ਜੀ ਆਪਣੇ ਹੀ ਪਿੰਡ ਦੇ ਇੱਕ ਬਜ਼ੁਰਗ ਬਾਬੇ ਦੇ ਕੋਲ ਗਿਆ। ਉਹ ਬਜ਼ੁਰਗ ਬਾਪੂ ਜੀ ਬਹੁਤ ਗਿਆਨੀ ਧਿਆਨੀ ਪੁਰਸ਼ ਸਨ। ਪਿੰਡ ਦੇ ਵਿੱਚੋਂ ਕਿਸੇ ਵੀ ਮਨੁੱਖ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਹੁੰਦੀ, ਘਰ ਦੀ, ਬਾਹਰ ਦੀ, ਤਾਂ ਉਹ ਅਕਸਰ ਇਹ ਬਜ਼ੁਰਗ ਬਾਪੂ ਜੀ ਦੇ ਕੋਲੋਂ ਹੀ ਸਲਾਹ ਲੈਣ ਆਉਂਦੇ। ਤੇ ਕਹਿੰਦੇ ਬਜ਼ੁਰਗ ਬਾਪੂ ਜੀ ਵੀ ਹਰ ਇੱਕ ਨੂੰ ਚੰਗੀ ਸਲਾਹ ਦਿੰਦੇ ਸਨ। ਬਹੁਤ ਵੱਡੀਆਂ ਵੱਡੀਆਂ ਗਿਆਨ ਦੀਆਂ ਗੱਲਾਂ ਬੜੀ ਆਸਾਨੀ ਦੇ ਨਾਲ ਸਮਝਾ ਦਿੰਦੇ। ਕਹਿੰਦੇ ਇਹ ਲੜਕੇ ਦਾ ਪਿਤਾ ਜੀ ਬਜ਼ੁਰਗ ਬਾਬਾ ਜੀ ਦੇ ਕੋਲ ਆਇਆ, ਆ ਕੇ ਆਪਣੇ ਪੁੱਤਰ ਬਾਰੇ ਸਭ ਕੁਝ ਦੱਸਿਆ। ਕਹਿੰਦੇ ਉਹ ਬਜ਼ੁਰਗ ਬਾਪੂ ਜੀ ਨੇ ਕਿਹਾ ਵੀ ਭਾਈ, ਜੇਕਰ ਤੇਰਾ ਪੁੱਤਰ ਸਾਡੇ ਕੋਲ ਆਉਂਦਾ ਏ ਤਾਂ ਉਹਨੂੰ ਇੱਥੇ ਲੈ ਆ, ਨਹੀਂ ਤਾਂ ਅਸੀਂ ਤੁਹਾਡੇ ਘਰ ਜਾ ਕੇ ਤੇਰੇ ਪੁੱਤਰ ਨੂੰ ਸਮਝਾ ਕੇ ਆਵਾਂਗੇ, ਤੂੰ ਫਿਕਰ ਨਾ ਕਰ, ਉਹ ਫਿਰ ਤੋਂ ਨਵੀਂ ਸ਼ੁਰੂਆਤ ਜ਼ਰੂਰ ਕਰੇਗਾ। ਕਹਿੰਦੇ ਉਹ ਲੜਕੇ ਦਾ ਪਿਤਾ ਜੀ ਆਪਣੇ ਪੁੱਤਰ ਨੂੰ ਉਹ ਬਜ਼ੁਰਗ ਬਾਪੂ ਜੀ ਦੇ ਕੋਲ ਲਿਆਉਣ ਦੇ ਵਿੱਚ ਕਾਮਯਾਬ ਹੋ ਗਿਆ। ਕਹਿੰਦੇ ਉਹ ਨੌਜਵਾਨ ਲੜਕੇ ਨੇ ਇੱਕ ਇੱਕ ਗੱਲ ਬਾਪੂ ਜੀ ਨੂੰ ਦੱਸੀ, ਆਪਣੇ ਮਨ ਦਾ ਸਾਰਾ ਦੁੱਖ ਬਾਪੂ ਜੀ ਨੂੰ ਦੱਸ ਦਿੱਤਾ। ਦੱਸਿਆ ਕਿ ਬਾਪੂ ਜੀ, ਮੇਰੇ ਲਈ ਸਭ ਤੋਂ ਵੱਡੇ ਦੁੱਖ ਦੀ ਗੱਲ ਹੈ ਕਿ ਮੇਰੇ ਖਾਸ ਦੋਸਤ ਨੇ ਮੈਨੂੰ ਧੋਖਾ ਦਿੱਤਾ। ਜਿਸ ਦੋਸਤ ਦੇ ਉੱਪਰ ਮੈਨੂੰ ਆਪਣੇ ਆਪ ਦੇ ਨਾਲੋਂ ਵੱਧ ਵਿਸ਼ਵਾਸ ਸੀ, ਉਸ ਦੋਸਤ ਦੇ ਧੋਖੇ ਕਰਕੇ ਹੁਣ ਮੈਨੂੰ ਇਹ ਸਾਰੀ ਦੁਨੀਆ ਧੋਖੇਬਾਜ਼ ਲੱਗਣ ਲੱਗੀ ਆ। ਮੈਂ ਚਾਹ ਕੇ ਵੀ ਕਿਸੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਪਾ ਰਿਹਾ। ਮੈਨੂੰ ਤਾਂ ਆਪਣੇ ਘਰ ਦੇ ਜੀਆਂ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ। ਦੂਸਰਾ ਮੈਨੂੰ ਪੈਸੇ ਦੇ ਨੁਕਸਾਨ ਦਾ ਵੀ ਦੁੱਖ ਆ ਕਿ ਮੈਂ ਆਪਣੇ ਪਿਤਾ ਜੀ ਦੀ ਮਿਹਨਤ ਦੀ ਕਮਾਈ ਨੂੰ ਗਵਾ ਬੈਠਾ ਹਾਂ। ਤੀਸਰਾ ਦੁੱਖ ਮੈਨੂੰ ਇਸ ਗੱਲ ਦਾ ਏ ਕਿ ਮੈਨੂੰ ਲੋਕ ਕੀ ਕਹਿਣਗੇ। ਕਹਿਣ ਲੱਗਾ ਕਿ ਮੈਂ ਜਦ ਵੀ ਘਰੋਂ ਬਾਹਰ ਨਿਕਲਦਾ ਹਾਂ ਤਾਂ ਮੈਨੂੰ ਇੰਜ ਲੱਗਦਾ ਏ ਜਿਵੇਂ ਲੋਕ ਮੇਰੇ ਤੇ ਹੱਸ ਰਹੇ ਹੋਣ ਕਿ ਦੇਖੋ ਇਹ ਉਹ ਮੂਰਖ ਬੰਦਾ ਜਾ ਰਿਹਾ ਏ ਜਿਹਦੇ ਦੋਸਤ ਨੇ ਇਹਨੂੰ ਧੋਖਾ ਦਿੱਤਾ। ਕਹਿੰਦੇ ਸੰਤ ਜੀ ਨੇ ਇਸ ਲੜਕੇ ਦੀਆਂ ਸਾਰੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਅਤੇ ਫਿਰ ਬੜੇ ਪਿਆਰ ਦੇ ਨਾਲ ਇਸ ਲੜਕੇ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਇਹ ਪੁੱਤਰ, ਇੰਨਾ ਵੱਡਾ ਧੋਖਾ ਕਿਸੇ ਵੀ ਇਨਸਾਨ ਦੇ ਲਈ ਸਹਿਣਾ ਬਹੁਤ ਔਖਾ ਏ ਅਤੇ ਖਾਸ ਕਰਕੇ ਜਦ ਧੋਖਾ ਕਿਸੇ ਆਪਣੇ ਤੋਂ ਮਿਲਿਆ ਹੋਵੇ ਤਾਂ ਫਿਰ ਇਨਸਾਨ ਅੰਦਰੋਂ ਟੁੱਟ ਜਾਂਦਾ ਹੈ। ਇਸ ਕਰਕੇ ਤੇਰਾ ਦੁਖੀ ਹੋਣਾ, ਨਿਰਾਸ਼ ਹੋਣਾ ਸੁਭਾਵਿਕ ਜਿਹੀ ਗੱਲ ਆ। ਪਰ ਪੁੱਤਰ, ਹੁਣ ਤੂੰ ਕਦ ਤੱਕ ਇਸ ਦੁੱਖ ਦੇ ਵਿੱਚ ਰਵੇਂਗਾ? ਤੂੰ ਫਿਰ ਤੋਂ ਨਵੀਂ ਸ਼ੁਰੂਆਤ ਕਰ, ਤੂੰ ਕਰ ਸਕਦਾ ਹੈ। ਨੇ ਕਿਹਾ, ਪੁੱਤਰ, ਇਹ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਨੂੰ ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਕਰਨਾ ਪੈਂਦਾ ਏ। ਇੱਕ ਗੱਲ ਯਾਦ ਰੱਖੀਂ, ਜੇ ਸਾਰੀ ਦੁਨੀਆ ਦੀ ਨੀਅਤ ਸਾਫ਼ ਨਹੀਂ ਆ ਤਾਂ ਸਾਰੀ ਦੁਨੀਆ ਧੋਖੇਬਾਜ਼ ਵੀ ਨਹੀਂ ਆ। ਇਹ ਦੁਨੀਆ ਰੰਗ ਬਰੰਗੀ ਆ, ਸਭ ਤਰ੍ਹਾਂ ਦੇ ਲੋਕ ਇਸ ਦੁਨੀਆ ਦੇ ਵਿੱਚ ਆ, ਕੁਝ ਚੰਗੀ ਨੀਅਤ ਵਾਲੇ, ਕੁਝ ਮਾੜੀ ਨੀਅਤ ਵਾਲੇ। ਇਹ ਪਰਖ ਆਪਾਂ ਖੁਦ ਕਰਨੀ ਆ। ਵਾਹਿਗੁਰੂ ਜੀ ਨੇ ਸਾਨੂੰ ਇਹ ਸੋਹਣਾ ਦਿਮਾਗ ਇਸੇ ਕਰਕੇ ਦਿੱਤਾ ਹੈ ਤਾਂ ਜੋ ਅਸੀਂ ਹਰ ਗੱਲ ਦੀ ਪਰਖ ਕਰ ਸਕੀਏ। ਜਦੋਂ ਵੀ ਕਿਸੇ ਇਨਸਾਨ ਦੇ ਉੱਤੇ ਭਰੋਸਾ ਕਰਨਾ ਹੈ ਜਾਂ ਕਿਸੇ ਦੇ ਨਾਲ ਕੋਈ ਰਿਸ਼ਤਾ ਜੋੜਨਾ ਹੈ ਤਾਂ ਉਹਦੀ ਪਰਖ ਕਰੋ। ਜੇ ਉਹ ਵਿਸ਼ਵਾਸ ਕਰਨ ਦੇ ਯੋਗ ਆ ਫਿਰ ਉਹਦੇ ਤੇ ਵਿਸ਼ਵਾਸ ਕਰੋ। ਤਾਂ ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ, ਬਾਪੂ ਜੀ ਇਹੀ ਕੰਮ ਕਰਨਾ ਤਾਂ ਔਖਾ ਹੈ, ਕਿਉਂਕਿ ਕਿਸੇ ਦੇ ਚਿਹਰੇ ਦੇ ਉੱਤੇ ਤਾਂ ਲਿਖਿਆ ਨਹੀਂ ਹੁੰਦਾ ਕਿ ਇਹ ਧੋਖੇਬਾਜ਼ ਆ ਜਾਂ ਸੱਚਾ ਇਨਸਾਨ ਆ। ਪਤਾ ਕਿੰਜ ਲੱਗੇ ਕਿ ਕਿਹੜਾ ਇਨਸਾਨ ਵਿਸ਼ਵਾਸ ਕਰਨ ਦੇ ਯੋਗ ਆ? ਤੇ ਕਹਿੰਦੇ ਉਹ ਬਾਪੂ ਜੀ ਨੇ ਕਿਹਾ, ਪੁੱਤਰ ਜਿਵੇਂ ਇੱਕ ਦਰਖਤ ਦੇ ਫਲਾਂ ਤੋਂ ਪਤਾ ਲੱਗ ਜਾਂਦਾ ਹੈ ਨਾ ਕਿ ਇਹ ਕਿਹੜਾ ਦਰਖਤ ਆ, ਉਸੇ ਤਰ੍ਹਾਂ ਇਨਸਾਨ ਦੀਆਂ ਆਦਤਾਂ, ਉਹਦੀਆਂ ਹਰਕਤਾਂ, ਉਹਦੇ ਸੁਭਾਅ ਤੋਂ ਪਤਾ ਲੱਗ ਜਾਂਦਾ ਹੈ ਕਿ ਇਹ ਇਨਸਾਨ ਸੱਚਾ ਹੈ ਕਿ ਝੂਠਾ, ਇਹ ਵਿਸ਼ਵਾਸ ਕਰਨ ਦੇ ਯੋਗ ਆ ਜਾਂ ਫਿਰ ਧੋਖੇਬਾਜ਼। ਇਸ ਕਰਕੇ ਜਿਹਦੇ ਉੱਤੇ ਵੀ ਤੁਸੀਂ ਵਿਸ਼ਵਾਸ ਕਰਨ ਜਾ ਰਹੇ ਹੋ ਜਾਂ ਜਿਹਦੇ ਨਾਲ ਵੀ ਤੁਸੀਂ ਕੋਈ ਨਵਾਂ ਰਿਸ਼ਤਾ ਬਣਾਉਣ ਜਾ ਰਹੇ ਹੋ, ਜੋੜਨ ਜਾ ਰਹੇ ਹੋ, ਤਾਂ ਪਹਿਲਾਂ ਉਹਦੀ ਪਰਖ ਕਰੋ। ਪਰਖ ਕਰਨ ਦੇ ਲਈ ਉਹਦੇ ਬਾਰੇ ਵੱਧ ਤੋਂ ਵੱਧ ਜਾਣੋ, ਉਹਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰੋ। ਤੁਸੀਂ ਸਿਰਫ ਉਸ ਇਨਸਾਨ ਦਾ ਰਿਸ਼ਤਾ ਆਪਣੇ ਨਾਲ ਨਾ ਪਰਖੋ ਕਿ ਉਹਦਾ ਤੁਹਾਡੇ ਪ੍ਰਤੀ ਵਿਹਾਰ ਕਿਸ ਤਰ੍ਹਾਂ ਦਾ ਹੈ, ਬੋਲਬਾਣੀ ਕਿਸ ਤਰ੍ਹਾਂ ਦੀ ਹੈ, ਨਾ, ਉਸ ਇਨਸਾਨ ਦੀ ਦੂਸਰਿਆਂ ਦੇ ਪ੍ਰਤੀ ਬੋਲਬਾਣੀ ਵਿਹਾਰ ਪਰਖੋ ਕਿ ਇਹ ਹਰ ਜਗ੍ਹਾ ਤੇ ਕਿਸ ਤਰ੍ਹਾਂ ਦਾ ਵਿਹਾਰ ਕਰਦਾ ਹੈ। ਕਿਉਂਕਿ ਜੋ ਝੂਠਾ ਇਨਸਾਨ ਆ ਉਹਦਾ ਚਿਹਰਾ ਹਰ ਜਗ੍ਹਾ ਦੇ ਉੱਤੇ ਹੋਰ ਹੋਵੇਗਾ, ਵੱਖਰਾ ਵੱਖਰਾ ਹੋਵੇਗਾ, ਪਰ ਸੱਚਾ ਇਨਸਾਨ ਜਿੱਥੇ ਵੀ ਚਲਿਆ ਜਾਵੇ ਉਹ ਹਮੇਸ਼ਾ ਸੱਚ ਦਾ ਸਾਥ ਦਿੰਦਾ ਹੈ। ਇਸ ਕਰਕੇ ਇਹ ਪਰਖ ਇਨਸਾਨ ਨੂੰ ਖੁਦ ਕਰਨੀ ਪਵੇਗੀ। ਸੱਚੇ ਇਨਸਾਨ ਦੀ ਸਭ ਤੋਂ ਵੱਡੀ ਪਰਖ ਇਹ ਹੁੰਦੀ ਆ ਕਿ ਉਹ ਸੱਚਾ ਇਨਸਾਨ ਇਮਾਨਦਾਰੀ ਦੇ ਨਾਲ ਸੱਚ ਦਾ ਸਾਥ ਦਿੰਦਾ ਏ, ਉਹ ਬਿਨਾਂ ਕਿਸੇ ਲਾਲਚ ਤੋਂ ਦੂਸਰਿਆਂ ਦੀ ਮਦਦ ਕਰਦਾ ਹੈ, ਅਤੇ ਲਾਲਚੀ ਇਨਸਾਨ, ਧੋਖੇਬਾਜ਼ ਇਨਸਾਨ ਹਮੇਸ਼ਾ ਆਪਣੇ ਆਪ ਬਾਰੇ ਸੋਚਦਾ ਹੈ। ਉਹ ਬਾਪੂ ਜੀ ਨੇ ਉਹ ਨੌਜਵਾਨ ਲੜਕੇ ਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਈ। ਬਾਪੂ ਜੀ ਕਹਿਣ ਲੱਗੇ, ਪੁੱਤਰ ਇੱਕ ਵਾਰ ਦੀ ਗੱਲ ਆ ਕਿ ਦੋ ਦੋਸਤ ਆਪਣੇ ਕਿਸੇ ਕੰਮ ਧੰਦੇ ਦੇ ਲਈ ਕਿਤੇ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਜੰਗਲ ਆ ਗਿਆ। ਉਹ ਜੰਗਲ ਪਾਰ ਕਰਕੇ ਇਹਨਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ। ਕਹਿੰਦੇ ਰਸਤੇ ਦੇ ਵਿੱਚ ਜਦ ਜੰਗਲ ਆਇਆ, ਜੰਗਲ ਦੇ ਵਿੱਚ ਪਹੁੰਚੇ ਤਾਂ ਇਹਨਾਂ ਨੂੰ ਇੱਕ ਬਜ਼ੁਰਗ ਮਿਲਿਆ। ਉਹ ਬਜ਼ੁਰਗ ਨੇ ਇਹਨਾਂ ਤੋਂ ਮਦਦ ਮੰਗੀ। ਕਹਿੰਦੇ ਉਹ ਦੋਵਾਂ ਦੋਸਤਾਂ ਦੇ ਵਿੱਚੋਂ ਇੱਕ ਦੋਸਤ ਬਹੁਤ ਦਿਆਲੂ ਸੁਭਾਅ ਦਾ ਸੀ ਅਤੇ ਦੂਸਰਾ ਧੋਖੇਬਾਜ਼ ਚਲਾਕ। ਕਹਿੰਦੇ ਜਿਹੜਾ ਦਿਆਲੂ ਸੁਭਾਅ ਦਾ ਦੋਸਤ ਸੀ ਉਹ ਬਜ਼ੁਰਗ ਦੀ ਮਦਦ ਕਰਨ ਦੇ ਵਿੱਚ ਲੱਗ ਗਿਆ, ਪਰ ਇਹ ਲਾਲਚੀ ਦੋਸਤ ਆਪਣੇ ਉਸ ਦੋਸਤ ਨੂੰ ਕਹਿਣ ਲੱਗਾ ਕਿ ਆਪਣਾ ਰਸਤਾ ਬਹੁਤ ਲੰਬਾ ਹੈ, ਜੇਕਰ ਆਪਾਂ ਇਸੇ ਤਰ੍ਹਾਂ ਰਸਤੇ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਜਾਵਾਂਗੇ ਤਾਂ ਆਪਣੀ ਮੰਜ਼ਿਲ ਤੇ ਕਿੰਜ ਪਹੁੰਚਾਂਗੇ। ਇਸ ਕਰਕੇ ਤੂੰ ਇਹ ਬਜ਼ੁਰਗ ਨੂੰ ਇੱਥੇ ਛੱਡ ਤੇ ਜਲਦੀ ਆਪਣੀ ਮੰਜ਼ਿਲ ਵੱਲ ਵਧ। ਪਰ ਕਹਿੰਦੇ ਉਹ ਦਿਆਲੂ ਦੋਸਤ ਉਹ ਆਪਣੇ ਸੁਭਾਅ ਦੇ ਮੁਤਾਬਕ ਬਜ਼ੁਰਗ ਦੀ ਮਦਦ ਕਰਨ ਲੱਗਾ, ਪਰ ਇਹ ਲਾਲਚੀ ਦੋਸਤ ਆਪਣੀ ਮੰਜ਼ਿਲ ਵੱਲ ਅੱਗੇ ਵਧ ਗਿਆ। ਕਹਿੰਦੇ ਅਚਾਨਕ ਬਹੁਤ ਭਿਆਨਕ ਤੂਫਾਨ ਆਇਆ। ਇਹ ਦੋਸਤ ਜੋ ਆਪਣੀ ਮੰਜ਼ਿਲ ਵੱਲ ਅੱਗੇ ਵਧ ਰਿਹਾ ਸੀ, ਇਹ ਰਸਤਾ ਭਟਕ ਗਿਆ ਅਤੇ ਜੋ ਦਿਆਲੂ ਦੋਸਤ ਸੀ, ਬਜ਼ੁਰਗ ਦੀ ਮਦਦ ਕਰ ਰਿਹਾ ਸੀ, ਉਸ ਨੂੰ ਬਜ਼ੁਰਗ ਨੇ ਇੱਕ ਠਿਕਾਣਾ ਦੱਸਿਆ।
ਇੱਕ ਗੁਫਾ ਬਾਰੇ ਦੱਸਿਆ ਕਿ ਤੂੰ ਇਸ ਗੁਫਾ ਦੇ ਵਿੱਚ ਜਾ ਕੇ ਇਹ ਤੂਫਾਨ ਤੋਂ ਬਚ ਸਕਦਾ ਹੈ, ਤੂੰ ਇਸ ਗੁਫਾ ਦੇ ਵਿੱਚ ਕੁਝ ਦੇਰ ਆਰਾਮ ਕਰ ਲੈ ਜਿੰਨੀ ਦੇਰ ਤੱਕ ਤੂਫਾਨ ਨਹੀਂ ਹਟੇਗਾ। ਕਹਿੰਦੇ ਉਹ ਦੋਸਤ ਗੁਫਾ ਦੇ ਅੰਦਰ ਗਿਆ ਤਾਂ ਜਾ ਕੇ ਦੇਖਿਆ ਕਿ ਉੱਥੇ ਬਹੁਤ ਵੱਡਾ ਖਜ਼ਾਨਾ ਸੀ, ਜਿਹਦੀ ਕੀਮਤ ਬਾਰੇ ਇਹ ਸੋਚ ਵੀ ਨਹੀਂ ਸੀ ਸਕਦਾ। ਇਸ ਤਰੀਕੇ ਦੇ ਨਾਲ ਉਹ ਗੁਫਾ ਦੇ ਵਿੱਚ ਇਹਦੀ ਰੱਖਿਆ ਵੀ ਹੋਈ, ਤੂਫਾਨ ਤੋਂ ਵੀ ਬਚ ਗਿਆ ਅਤੇ ਬਹੁਤ ਸਾਰੇ ਧਨ ਦੀ ਪ੍ਰਾਪਤੀ ਹੋਈ। ਪਰ ਦੂਸਰਾ ਦੋਸਤ ਜੋ ਉਹ ਬਜ਼ੁਰਗ ਦੀ ਮਦਦ ਕੀਤੇ ਤੋਂ ਬਿਨਾਂ ਲੰਘ ਗਿਆ ਸੀ, ਉਹ ਤੂਫਾਨ ਕਰਕੇ ਰਸਤਾ ਭਟਕ ਗਿਆ, ਉਹਦਾ ਬਹੁਤ ਨੁਕਸਾਨ ਹੋਇਆ। ਸੋ ਇਹ ਕਹਾਣੀ ਸੁਣਾ ਕੇ ਬਜ਼ੁਰਗ ਬਾਪੂ ਜੀ ਨੇ ਸਮਝਾਇਆ ਕਿ ਪੁੱਤਰ, ਇਹ ਕਹਾਣੀ ਤੈਨੂੰ ਇਸ ਕਰਕੇ ਦੱਸੀ ਆ ਕਿ ਜੋ ਸੱਚ ਦੇ ਮਾਰਗ ਦੇ ਉੱਤੇ ਚੱਲਦੇ ਆ ਨਾ, ਉਹਨਾਂ ਦੇ ਨਾਲ ਹਮੇਸ਼ਾ ਵਧੀਆ ਹੁੰਦਾ ਹੈ। ਜਦੋਂ ਆਪਾਂ ਕਿਸੇ ਦੀ ਬਿਨਾਂ ਸਵਾਰਥ ਤੋਂ ਕੋਈ ਮਦਦ ਕਰਦੇ ਆ ਤਾਂ ਉਹ ਸਾਡੇ ਵੱਲੋਂ ਕੀਤੀ ਹੋਈ ਮਦਦ ਸਾਡਾ ਇੱਕ ਨੇਕ ਕਰਮ ਬਣ ਜਾਂਦਾ ਹੈ, ਸਾਡਾ ਪੁੰਨ ਬਣ ਜਾਂਦਾ ਹੈ। ਫਿਰ ਉਹ ਕੀਤਾ ਹੋਇਆ ਪੁੰਨ ਸਾਡੇ ਖੁਦ ਦੇ ਕੰਮ ਆਉਂਦਾ ਹੈ, ਸਾਡੇ ਮੁਸੀਬਤ ਵੇਲੇ ਕੰਮ ਆਉਂਦਾ ਹੈ। ਇਸ ਕਰਕੇ ਆਪਣੇ ਆਪ ਨੂੰ ਇੱਕ ਚੰਗੇ ਇਨਸਾਨ ਬਣਾਉਣਾ ਹੈ ਅਤੇ ਚੰਗੇ ਇਨਸਾਨ ਦੀ ਇਹੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਆ ਕਿ ਉਹ ਬਿਨਾਂ ਲਾਲਚ ਤੋਂ ਕਿਸੇ ਦੀ ਵੀ ਮਦਦ ਕਰ ਦਿੰਦੇ ਨੇ ਅਤੇ ਧੋਖੇਬਾਜ਼ ਲਾਲਚੀ ਇਨਸਾਨ ਹਮੇਸ਼ਾ ਆਪਣੇ ਬਾਰੇ ਸੋਚਦੇ ਨੇ। ਤੇ ਕਹਿੰਦੇ ਉਸ ਬਜ਼ੁਰਗ ਬਾਪੂ ਜੀ ਦੀਆਂ ਗੱਲਾਂ ਸੁਣ ਕੇ ਇਹ ਨੌਜਵਾਨ ਲੜਕੇ ਦੇ ਮਨ ਨੂੰ ਬੜਾ ਬਲ ਮਿਲਿਆ। ਕਹਿਣ ਲੱਗਾ, ਬਾਪੂ ਜੀ, ਮੈਨੂੰ ਹੁਣ ਤੁਹਾਡੀ ਹਰ ਇੱਕ ਗੱਲ ਸਮਝ ਦੇ ਵਿੱਚ ਆ ਗਈ ਆ। ਹੁਣ ਮੈਂ ਵੀ ਤੁਹਾਡੇ ਦੱਸੇ ਅਨੁਸਾਰ ਚੱਲਾਂਗਾ, ਮੈਂ ਵੀ ਪਹਿਲਾਂ ਇਨਸਾਨ ਦੀ ਪਰਖ ਕਰਾਂਗਾ, ਫਿਰ ਉਹਦੇ ਤੇ ਵਿਸ਼ਵਾਸ ਕਰਾਂਗਾ। ਕਹਿੰਦੇ ਉਹ ਲੜਕੇ ਨੇ ਬਜ਼ੁਰਗ ਬਾਪੂ ਜੀ ਦਾ ਧੰਨਵਾਦ ਕੀਤਾ ਅਤੇ ਫਿਰ ਤੋਂ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਦੇ ਵਿੱਚ ਲੱਗ ਗਿਆ। ਇਹਨੇ ਆਪਣੇ ਆਪ ਦੇ ਵਿੱਚ ਬਹੁਤ ਬਦਲਾਵ ਕੀਤਾ। ਇਹ ਹੁਣ ਇੱਕ ਬਹੁਤ ਸੂਝਵਾਨ, ਸਿਆਣਾ, ਕਾਮਯਾਬ ਇਨਸਾਨ ਬਣ ਚੁੱਕਿਆ ਸੀ। ਇਹਨੇ ਜਿਹੜਾ ਨਵਾਂ ਕੰਮ ਧੰਦਾ ਸ਼ੁਰੂ ਕੀਤਾ, ਇਹਨੂੰ ਜਲਦ ਹੀ ਉਹਦੇ ਵਿੱਚ ਸਫਲਤਾ ਮਿਲ ਗਈ। ਇਸ ਕਰਕੇ ਇਹਨੂੰ ਹਰ ਪਾਸਿਓਂ ਮਾਣ ਸਨਮਾਨ ਮਿਲਣ ਲੱਗਾ। ਕਹਿੰਦੇ ਇੱਕ ਦਿਨ ਇਹਨੇ ਸੋਚਿਆ ਕਿ ਇੱਕ ਵਾਰ ਫਿਰ ਤੋਂ ਬਜ਼ੁਰਗ ਬਾਪੂ ਜੀ ਨੂੰ ਮਿਲਿਆ ਜਾਵੇ, ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਕਹਿੰਦੇ ਨੌਜਵਾਨ ਲੜਕਾ ਫਿਰ ਬਾਪੂ ਜੀ ਦੇ ਕੋਲ ਆਇਆ, ਆ ਕੇ ਧੰਨਵਾਦ ਕੀਤਾ ਕਿ ਬਾਪੂ ਜੀ, ਇਹ ਸਾਰੀ ਪ੍ਰਸਿੱਧੀ, ਮਾਣ ਸਨਮਾਨ, ਕਾਮਯਾਬੀ ਤੁਹਾਡੇ ਕਰਕੇ ਮਿਲੀ ਆ। ਜੇ ਤੁਸੀਂ ਉਸ ਦਿਨ ਮੈਨੂੰ ਨਾ ਸਮਝਾਉਂਦੇ ਤਾਂ ਸ਼ਾਇਦ ਮੈਂ ਫਿਰ ਤੋਂ ਨਵੀਂ ਸ਼ੁਰੂਆਤ ਨਾ ਕਰ ਪਾਉਂਦਾ ਜਾਂ ਕਿਸੇ ਤੇ ਵਿਸ਼ਵਾਸ ਹੀ ਨਾ ਕਰ ਪਾਉਂਦਾ। ਤੇ ਕਹਿੰਦੇ ਬਾਪੂ ਜੀ ਨੇ ਕਿਹਾ, ਪੁੱਤਰ, ਇੱਕ ਗੱਲ ਹੋਰ ਪੱਲੇ ਬੰਨ੍ਹ ਲੈ, ਦੂਸਰਿਆਂ ਦੇ ਵਿੱਚੋਂ ਨੁਕਸ ਕੱਢਣ ਦੀ ਬਜਾਏ ਸਾਨੂੰ ਆਪਣੇ ਆਪ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਡੇ ਆਪਣੇ ਅੰਦਰ ਇਨਸਾਨੀਅਤ ਆ, ਪਿਆਰ ਆ, ਸਤਿਕਾਰ ਦੀ ਭਾਵਨਾ ਹੈ, ਤਾਂ ਯਕੀਨਨ ਹੀ ਸਾਡਾ ਮੇਲ ਵੀ ਚੰਗੇ ਲੋਕਾਂ ਦੇ ਨਾਲ ਹੋਵੇਗਾ। ਸੋ ਇਸ ਕਰਕੇ ਦੂਸਰਿਆਂ ਦੇ ਵਿੱਚੋਂ ਕਮੀਆਂ ਨੁਕਸ ਕੱਢਣ ਦੀ ਬਜਾਏ ਅਸੀਂ ਆਪਣੇ ਆਪ ਦਾ ਸੁਧਾਰ ਕਰਨਾ ਹੈ। ਆਪਣੇ ਆਪ ਦੇ ਵਿੱਚ ਇਮਾਨਦਾਰੀ, ਸੱਚਾਈ ਲੈ ਕੇ ਆਉਣੀ ਆ, ਸਹਿਣਸ਼ੀਲਤਾ ਲੈ ਕੇ ਆਉਣੀ ਆ, ਸਤਿਕਾਰ ਲੈ ਕੇ ਆਉਣਾ ਹੈ। ਤੇ ਇੱਕ ਗੱਲ ਹੋਰ ਪੱਲੇ ਬੰਨ੍ਹ ਲਾ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੁਝ ਵੀ ਮਾੜਾ ਹੋ ਜਾਵੇ, ਭਾਵੇਂ ਤੁਹਾਨੂੰ ਕਿਸੇ ਨੇ ਧੋਖਾ ਦਿੱਤਾ ਏ, ਭਾਵੇਂ ਤੁਹਾਡਾ ਮਾੜਾ ਕੀਤਾ ਏ, ਤਾਂ ਕਦੇ ਵੀ ਉਸ ਗੱਲ ਦੇ ਲਈ ਪਛਤਾਉਣਾ ਨਹੀਂ ਆ। ਜਿਵੇਂ ਤੁਸੀਂ ਕਦੇ ਵੀ ਉਸ ਗੱਲ ਦੇ ਉੱਤੇ ਸ਼ਰਮਿੰਦੇ ਨਹੀਂ ਹੋਣਾ, ਕਿਉਂਕਿ ਸ਼ਰਮਿੰਦਾ ਤਾਂ ਉਸ ਇਨਸਾਨ ਨੂੰ ਹੋਣਾ ਚਾਹੀਦਾ ਹੈ ਜਿਹਨੇ ਧੋਖਾ ਦਿੱਤਾ ਹੈ, ਜਿਹਨੇ ਤੁਹਾਡਾ ਮਾੜਾ ਕੀਤਾ ਹੈ। ਤੁਸੀਂ ਤਾਂ ਇੱਕ ਚੰਗੇ ਇਨਸਾਨ ਹੋ, ਤੁਸੀਂ ਤਾਂ ਵਿਸ਼ਵਾਸ ਕੀਤਾ ਸੀ, ਇਸ ਕਰਕੇ ਤੁਸੀਂ ਸ਼ਰਮਿੰਦੇ ਨਹੀਂ ਹੋਣਾ, ਪਛਤਾਉਣਾ ਨਹੀਂ ਆ। ਹਾਂ, ਉਸ ਗਲਤੀ ਤੋਂ ਸਿੱਖਣਾ ਹੈ, ਉਸ ਗਲਤੀ ਨੂੰ ਦੁਹਰਾਉਣਾ ਨਹੀਂ ਆ।